ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ। ਉਮੀਦ ਕਰਨੇ ਆਂ ਤੁਸੀਂ ਬਿਲਕੁਲ ਵਧੀਆ ਹੋਵੋਗੇ। ਇੱਥੇ ਜੀ ਬਿਕਰਮ ਮਜੀਠੀਏ ਨੂੰ ਲੈ ਕੇ ਇੱਕ ਵੱਡੀ ਅਪਡੇਟ ਸਾਹਮਣੇ ਆਈ ਏ। ਬਿਕਰਮ ਮਜੀਠੀਏ ਨੂੰ 20 ਸਾਲ ਦੀ ਕੈਦ ਦੀ ਸਜ਼ਾ ਜਿਹੜੀ ਏ ਉਹ ਸੁਣਾਈ ਜਾਣ ਵਾਲੀ ਏ। ਅਦਾਲਤ ਨੇ ਕੀ ਫੈਸਲਾ ਦਿੱਤਾ ਹੈ, ਨਾਲ ਇੱਥੇ ਗੱਲ ਕਰਾਂਗੇ ਪੰਜਾਬ ਤੇ ਹਮਲੇ ਦੀ। ਪਾਕਿਸਤਾਨ ਨੇ ਵੱਡੀ ਧਮਕੀ ਲਾ ਦਿੱਤੀ ਏ ਕਿ ਪੰਜਾਬ ਤੇ ਅਟੈਕ ਕਰ ਦੇਗਾ ਪਾਕਿਸਤਾਨ, ਤੇ ਪੰਜਾਬ ਨੂੰ ਕਿਉਂ ਟਾਰਗੇਟ ਤੇ ਰੱਖਿਆ ਜਾਂਦਾ ਪਿਆ। ਹਜੇ ਤੁਹਾਡੇ ਨਾਲ ਅਪਡੇਟ ਸ਼ੇਅਰ ਕਰਾਂਗੇ, ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ। ਚੈਨਲ ਤੇ ਨਵੇਂ ਹੋ ਤੇ ਬੇਨਤੀ ਹੈ ਕਿ ਤੇ ਚੈਨਲ ਨੂੰ ਜਲਦੀ ਨਾਲ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia ਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ ਔਰ ਦੂਜੇ ਪਾਸੇ ਪਾਕਿਸਤਾਨ ਦੇ ਵਿੱਚੋਂ ਪਰਮਾਣੂ ਦੀ ਧਮਕੀ ਆ ਗਈ ਹੈ ਔਰ ਟਾਰਗੇਟ ਤੇ ਕੌਣ ਹੈ? ਸਾਡਾ ਹੀ ਪੰਜਾਬ। ਬਹੁਤ ਵੱਡੀ ਖਬਰ ਦੇਖਣ ਜਾ ਰਹੇ ਹੋ, ਕਿਉਂਕਿ Bikram Singh Majithia ਦਾ ਜਿਹੜਾ ਕੇਸ ਸੀ ਉਹ ਬੜਾ ਹਾਈਲਾਈਟ ਸੀ। ਤਾਂ ਹੁਣ Bikram Singh Majithia ਨੂੰ 20 ਸਾਲ ਦੀ ਸਜ਼ਾ ਦਾ ਪ੍ਰਾਵਧਾਨ ਔਰ ਦੂਜੇ ਪਾਸੇ ਪੰਜਾਬ ਨੂੰ ਟਾਰਗੇਟ ਤੇ ਲੈਣ ਵਾਲੀ ਆਰਮੀ ਪਾਕਿਸਤਾਨ ਦੇ ਜਿਹੜੇ ਚੀਫ ਨੇ ਉਹਨਾਂ ਵੱਲੋਂ ਇੱਕ ਬਹੁਤ ਵੱਡੀ ਧਮਕੀ ਆ ਕਿ ਅਸੀਂ ਪਰਮਾਣੂ ਸਿੱਟਾਂਗੇ। ਕਿਉਂ ਸਿੱਟਾਂਗੇ, ਵਜ੍ਹਾ ਕੀ ਹੈ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਕਿਉਂਕਿ Bikram Singh Majithia ਨੂੰ ਲੈ ਕੇ ਵੀ ਪੰਜਾਬ ਦੇ ਅੰਦਰ ਹਰ ਰੋਜ਼ ਜਾਨੀ ਹਾਹਾਕਾਰ ਜੀ ਮੱਚੀ ਹੋਈ ਸੀ, ਪਰ Bikram Singh Majithia ਦਾ ਵਿਜੀਲੈਂਸ ਬਿਊਰੋ ਚਲਾਨ ਪੇਸ਼ ਕਰਨ ਜਾ ਰਹੀ ਹੈ, ਤਾਂ ਉਹਦੇ ਵਿੱਚ Bikram Singh Majithia ਨੂੰ 20 ਸਾਲ ਦਾ ਪ੍ਰਾਵਧਾਨ ਕਿਵੇਂ ਹੈ ਸਜ਼ਾ ਦਾ, ਇਹ ਤੁਹਾਡੇ ਨਾਲ ਖਬਰ ਸਾਂਝੀ ਕਰਾਂਗੇ। ਕਿਉਂਕਿ ਕਹਿੰਦੇ Bikram Singh Majithia ਨੇ ਪੰਜਾਬ ਦੇ ਅੰਦਰ ਬਹੁਤ ਸਾਰੇ ਮਾਵਾਂ ਦੇ ਪੁੱਤ ਮਾਰੇ। ਪੰਜਾਬ ਦਾ ਬੱਚਾ ਬੱਚਾ ਤੇ ਪੰਜਾਬ ਦੀ ਹਰ ਮਾਂ ਭੈਣ Bikram Singh Majithia ਦੀ ਇਸ ਗੱਲ ਦੇ ਉੱਤੇ ਮੋਹਰ ਲਾ ਰਹੀ ਸੀ। ਕਹਿੰਦੇ ਜੀ Bikram Singh Majithia ਨੂੰ ਲੰਮੀ ਸਜ਼ਾ ਹੋਣੀ ਚਾਹੀਦੀ ਹੈ, ਕਿਉਂਕਿ ਪੰਜਾਬ ਦੇ ਅੰਦਰ ਅਕਾਲੀ ਦਲ ਦਾ ਇਹ ਚੇਲਾ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਮਹਾਮਾਰੀ ਚਲਾ ਦਿੱਤੀ ਸੀ ਚਿੱਟੇ ਦੀ, ਜਿਹੜੇ ਕਿ ਅੱਜ Bikram Singh Majithia ਦੀ ਜ਼ਮਾਨਤ ਤਾਂ ਛੱਡੋ, ਉਲਟਾ ਉਹਨਾਂ ਨੂੰ ਹੋਰ ਵੀ ਫਸਾ ਲਿਆ ਭਗਵੰਤ ਮਾਨ ਸਰਕਾਰ ਨੇ। ਔਰ ਦੂਜੇ ਪਾਸੇ ਪਾਕਿਸਤਾਨ ਦੀ ਆਰਮੀ ਦਾ ਚੀਫ, ਉਹਨਾਂ ਨੇ ਪਰਮਾਣੂ ਦੀ ਧਮਕੀ ਦਰਅਸਲ ਦੇ ਵਿੱਚ ਕਿਉਂ ਦਿੱਤੀ ਹੈ, ਇਹ ਵੀ ਇੱਕ ਤੁਹਾਡੇ ਨਾਲ ਜਿਹੜੀ ਖਬਰ ਹੈ ਉਹ ਬੜੀ ਹੀ ਅਹਿਮ ਹੈ ਜਿਹੜੀ ਸਾਂਝੀ ਕਰਨ ਜਾ ਰਿਹਾ ਮੈਂ। ਬੀਤੇ ਕੁਝ ਸਮੇਂ ਦੇ ਵਿੱਚ ਭਾਰਤ ਤੇ ਪਾਕਿਸਤਾਨ ਦੀ ਜੰਗ ਲੱਗਦੀ ਹੈ ਪੁਲਵਾਮਾ ਹਮਲੇ ਨੂੰ ਲੈ ਕੇ, ਔਰ ਹੁਣ ਤਾਂ ਜਿਹੜੀ ਜੰਗ ਹੈ ਉਹ ਦਰਅਸਲ ਦੇ ਵਿੱਚ ਉਹ ਪਾਣੀ ਨੂੰ ਲੈ ਕੇ ਲੱਗੀ ਹੈ। ਜਿਹੜਾ ਕਹਿੰਦੇ ਜੀ ਭਾਰਤ ਨੇ ਹੁਣ ਪਾਣੀ ਰੋਕ ਦਿੱਤਾ, ਉਹ ਕਹਿੰਦੇ ਜੇਕਰ ਤੁਸੀਂ ਰੋਕੋਗੇ ਤਾਂ ਅਸੀਂ ਤੁਹਾਡੇ ਤੇ ਪਰਮਾਣੂ ਹਮਲਾ ਕਰਾਂਗੇ ਤੇ ਨਾਲੇ ਤੋੜਾਂਗੇ ਬੰਨ, ਪਰ ਜੇ ਅਸੀਂ ਡੁੱਬਦੇ ਆ ਤਾਂ ਨਾਲ ਤੁਹਾਨੂੰ ਵੀ ਡੁਬੋਵਾਂਗੇ। ਯਾਨੀ ਸਿੱਧੇ ਤੌਰ ਤੇ ਧਮਕੀ ਦੇ ਦਿੱਤੀ ਹੈ, ਕਹਿੰਦੇ ਜੀ ਪਰਮਾਣੂ ਸਿੱਟਾਂਗੇ ਪਰਮਾਣੂ ਉਹ ਹਮਲਾ ਸਾਡੇ ਲੋਕ ਕਈ ਨਹੀਂ ਜਾਣਦੇ ਹੁੰਦੇ। ਪਰਮਾਣੂ ਇੱਕ ਐਸਾ ਹਮਲਾ ਜਿਹੜਾ ਕਿ 50 ਸਾਲਾਂ ਤੱਕ ਉਹਦੇ ਰੇਡੀਏਸ਼ਨ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਕਈ ਸਾਲਾਂ ਤੱਕ, ਯਾਨੀ ਲੰਮੇ ਸਮੇਂ ਤੱਕ ਬੱਚੇ ਪੈਦਾ ਨਹੀਂ ਹੁੰਦੇ, ਲੂਲੇ ਲੰਗੜੇ ਪੈਦਾ ਹੁੰਦੇ ਨੇ। ਜਿਵੇਂ ਕਿ ਨੇਪਾਲ ਦੇ ਵਿੱਚ ਇੱਕ ਵਾਰ ਹਮਲਾ ਹੁੰਦਾ ਤਾਂ ਉੱਥੇ ਅੱਜ ਤੱਕ ਯਾਨੀ 50 ਸਾਲ ਬੀਤ ਗਏ ਨੇ, ਉਹਦਾ ਹਲੇ ਵੀ ਅਸਰ ਉੱਥੇ ਦੇਖਣ ਨੂੰ ਮਿਲਦਾ। ਤਾਂ ਹੁਣ ਦੂਜੇ ਪਾਸੇ Bikram Singh Majithia ਦੀ ਖਬਰ ਜਿਹੜੀ ਕਿ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ। Bikram Singh Majithia ਦਾ ਵਿਜੀਲੈਂਸ ਬਿਊਰੋ 20 ਅਗਸਤ ਨੂੰ ਚਲਾਨ ਪੇਸ਼ ਕਰੂਗੀ ਔਰ ਦੂਜੇ ਪਾਸੇ ਪ੍ਰਾਵਧਾਨ 20 ਸਾਲ ਦੀ ਸਜ਼ਾ ਤੱਕ ਦਾ। ਸਾਡੇ ਜਿਹੜੇ ਸੀਨੀਅਰ ਪੱਤਰਕਾਰ ਔਰ ਪੰਜਾਬ ਦੇ ਬਹੁਤ ਸਾਰੇ ਐਸੇ ਐਡਵੋਕੇਟ ਜਿਹੜੇ ਕਿ ਸਰਕਾਰੀ ਨੇ, ਉਹਨਾਂ ਦਾ ਅਨੁਮਾਨ ਕੀ ਹੈ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਅਗਲੀ ਅਪਡੇਟ ਸਾਂਝੀ ਕਰਾਂਗੇ ਜਿਹੜੀ ਕਿ Bikram Singh Majithia ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਆ। ਸੁਣੋ।
ਅੱਜ ਦੀ ਵੱਡੀ ਖਬਰ ਲੈ ਕੇ ਜਿਹੜੀ ਇੱਕ ਵਾਰੀ ਫੇਰ Bikram Majithia ਦੇ ਕੇਸ ਨਾਲ ਤਾਲੁਕ ਰੱਖਦੀ ਹੈ। ਸਾਡੇ ਸੂਤਰਾਂ ਤੋਂ ਪਤਾ ਲੱਗਿਆ ਕਿ ਆਉਣ ਵਾਲੀ 20 ਤਰੀਕ ਨੂੰ Bikram Majithia ਦੇ ਖਿਲਾਫ ਵਿਜੀਲੈਂਸ ਬਿਊਰੋ ਚਲਾਨ ਪੇਸ਼ ਕਰ ਦੇਵੇਗਾ।
ਤਾਂ ਸੁਣ ਲਿਆ ਪੰਜਾਬ ਵਾਲੇ, ਇੱਕ ਪਾਸੇ ਵਿਜੀਲੈਂਸ ਬਿਊਰੋ ਹੈ ਔਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਔਰ ਤੀਜੇ ਪਾਸੇ ਕੌਣ ਹੈ? ਸੁਖਬੀਰ ਸਿੰਘ ਬਾਦਲ, Bikram Singh Majithia ਦਾ ਪਰਿਵਾਰ ਤੇ ਉਹਦੇ ਚੇਲੇ ਚਪਾਟੇ, ਜਿਹੜੇ ਕਹਿੰਦੇ ਨੇ ਜੀ Bikram Singh Majithia ਨੂੰ ਜਲਦ ਤੋਂ ਜਲਦ ਰਿਹਾ ਕਰਵਾ ਲਈਏ। ਤੇ ਪੰਜਾਬ ਦੇ ਅੰਦਰ ਜਿਹੜਾ ਪੰਜਾਬ ਦੀ ਸਰਕਾਰ ਨੇ ਪੰਜਾਬ ਦੇ ਲੋਕਾਂ ਦੇ ਨਾਲ ਐਲਾਨ ਕੀਤਾ, ਵਾਅਦਾ ਕੀਤਾ ਕਿ ਅਸੀਂ ਭਾਈ Bikram Singh Majithia ਨੂੰ ਪੱਕੇ ਪੈਰਾਂ ਤੇ ਹੋ ਕੇ ਚੱਕਿਆ ਤੇ ਹੁਣ ਅਸੀਂ ਜੇਲ੍ਹ ਦੇ ਵਿੱਚੋਂ ਇਹਨੂੰ ਰਿਹਾ ਨਹੀਂ ਹੋਣ ਦੇਵਾਂਗੇ। ਪਰ ਇੱਥੇ ਸਾਡੇ ਪੰਜਾਬ ਦੇ ਲੋਕਾਂ ਦਾ ਵੀ ਬਹੁਤ ਵੱਡਾ ਸਮਰਥਨ ਪੰਜਾਬ ਦੀ ਸਰਕਾਰ ਔਰ ਬਾਕੀ ਦੀਆਂ ਏਜੰਸੀਆਂ ਦੇ ਨਾਲ, ਕਿਉਂਕਿ ਬਹੁਤ ਸਾਰੀ ਵਾਰ Bikram Singh Majithia ਜਿਹੜਾ ਕਿ ਧਮਕੀ ਦੇ ਗਏ ਨੇ ਪੰਜਾਬ ਦੇ ਹੀ ਮੁੱਖ ਮੰਤਰੀ ਔਰ ਪੰਜਾਬ ਦੇ ਪ੍ਰਸ਼ਾਸਨ ਨੂੰ। ਇਹਨਾਂ ਨੂੰ ਲੱਗਦਾ ਸੀ ਕਿ ਕਹਿੰਦੇ ਸਾਨੂੰ ਤਾਂ ਪੁੱਛ ਕੇ ਵੜਦੀ ਹੈ ਪੁਲਿਸ ਸਾਡੇ ਘਰ ਦੇ ਵਿੱਚ। ਉਹੀ ਪਰਿਵਾਰ ਅੱਜ ਗਿੜਗੜਾ ਰਿਹਾ ਪੂਰੇ ਪੰਜਾਬ ਦੇ ਜਨਤਾ ਦੇ ਸਾਹਮਣੇ ਔਰ ਪੰਜਾਬ ਦੀ ਸਰਕਾਰ ਦੇ ਸਾਹਮਣੇ। ਪੰਜਾਬ ਦੀ ਸਰਕਾਰ ਨੂੰ ਕਹਿੰਦੇ ਨੇ ਸਾਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ, ਸਾਨੂੰ ਮਿਲਣ ਦੇ ਦਿਓ। ਪਰ ਪੰਜਾਬ ਦੇ ਲੋਕਾਂ ਦੇ ਸਾਹਮਣੇ ਇਹ ਪਰਿਵਾਰ ਗਿੜਗੜਾ ਕਿਵੇਂ ਰਿਹਾ? ਇੱਕ ਪਾਸੇ ਬਹੁਤ ਵੱਡੇ ਪੱਧਰ ਦੇ ਉੱਤੇ ਸੁਖਬੀਰ ਸਿੰਘ ਬਾਦਲ ਜਿਹੜੇ ਕਿ ਰੈਲੀ ਤੇ ਰੈਲੀ ਕਰ ਰਹੇ ਨੇ, ਪੰਜਾਬ ਦੇ ਲੋਕਾਂ ਨੂੰ ਕੀ ਕਹਿ ਰਹੇ ਨੇ? ਕਹਿੰਦੇ ਜੀ ਸਾਡੀ ਵਾਪਸੀ ਕਰਵਾ ਦਿਓ, ਬੰਦੀ ਸਿੰਘਾਂ ਨੂੰ ਛੁਡਾ ਦਿਆਂਗੇ, ਅਸੀਂ ਆਹ ਕਰਵਾ ਦਿਆਂਗੇ। ਜਿਹੜੇ ਲੋਕ ਮੈਂ ਬਾਰ-ਬਾਰ ਕਈ ਵਾਰ ਵੀਡੀਓ ਦੇ ਵਿੱਚ ਕਹਿੰਦਾ ਨਜ਼ਰ ਆਇਆ ਹੂੰ ਤੁਹਾਨੂੰ ਵੀ ਕਿ ਭਾਈ 25 ਸਾਲ ਤੱਕ ਜਿਹੜੇ ਲੋਕ ਪੰਜਾਬ ਦਾ ਕੁਝ ਨਹੀਂ ਕਰ ਸਕੇ, ਉਹ ਲੋਕ ਅੱਜ ਸਾਡੇ ਪੰਜਾਬ ਦਾ ਕੀ ਭਲਾ ਕਰਨਗੇ? ਕਿਉਂਕਿ ਇਹੀ ਚਿੱਟਾ ਲਿਆਉਣ ਵਾਲੇ ਸੀ, ਇਹੀ ਗੈਂਗਸਟਰਵਾਦ ਪੈਦਾ ਕਰਨ ਵਾਲੇ ਸੀ, ਇਹੀ ਮਜੀਠੀਆ ਜਿਹੜਾ ਇਹਨਾਂ ਦਾ ਚੇਲਾ ਬਾਦਲਾਂ ਦਾ, ਉਹ ਮਾਵਾਂ ਦੇ ਪੁੱਤ ਮਾਰ ਕੇ ਹੁਣ ਜੇਲ੍ਹ ਦੇ ਅੰਦਰ ਬਹਿ ਕੇ ਰੋਂਦਾ ਹੈ ਕਿ ਮੇਰੀ ਜ਼ਮਾਨਤ ਕਰਵਾ ਦਿਓ। ਇਹ ਪੰਜਾਬ ਦੇ ਲੋਕਾਂ ਦੇ ਸਾਰਿਆਂ ਦੇ ਸਾਹਮਣੇ ਆ ਕਿ ਜਿਹੜੇ ਦੁਸ਼ਟ ਨੂੰ ਪੂਰਾ ਪੰਜਾਬ ਕਹਿ ਰਿਹਾ ਕਿ ਉਹਨੂੰ ਸਜ਼ਾ ਲੰਮੀ ਹੋਣੀ ਚਾਹੀਦੀ ਹੈ, 20 ਸਾਲ ਤੱਕ ਹੋਣੀ ਚਾਹੀਦੀ ਹੈ। ਤਾਂ ਹੁਣ ਜਿਹੜੇ ਬੁੱਧੀਜੀਵੀ ਲੋਕ ਨੇ ਪੰਜਾਬ ਦੇ, ਬਹੁਤ ਸਾਰੇ ਨੇ ਜਿਹੜੇ ਥਿਉਰੀਆਂ ਕੱਢ ਕੇ ਸਾਹਮਣੇ ਧਰ ਰਹੇ ਆ ਪੰਜਾਬ ਦੇ ਲੋਕਾਂ ਦੇ ਕਿ ਭਾਈ Bikram Singh Majithia, ਇਹਨੂੰ 20 ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ, ਕਿਉਂਕਿ ਗੱਲ ਛੋਟੀ ਮੋਟੀ ਨਹੀਂ ਹੈ, ਗੱਲ ਬਹੁਤ ਸਾਰੇ ਲੋਕਾਂ ਦੇ ਕਤਲਾਂ ਦੇ ਨਾਲ ਵੀ ਜੁੜਦੀ ਹੈ, ਕਿਉਂਕਿ ਬਹੁਤ ਸਾਰੇ ਲੋਕ ਮਾਰੇ ਨੇ। ਤਾਂ ਹੁਣ ਜਿਵੇਂ Bikram Majithia ਦੀ ਭੈਣ ਯਾਨੀ ਹਰਸਿਮਰਤ ਕੌਰ ਬਾਦਲ, ਉਹ ਕਹਿੰਦੀ ਸੀ ਕਿ ਮੈਂ ਰੱਖੜੀ ਬੰਨ੍ਹਣੀ ਹੈ ਤੇ ਮੈਨੂੰ ਇਸ ਦਾ ਹੱਕ ਹੈ, ਇਹ ਜੇਲ੍ਹ ਮੈਨੂਅਲ ਦੇ ਵਿੱਚ ਲਿਖਿਆ ਹੈ ਕਿ ਭਾਈ ਕਿ ਇੱਕ ਭਰਾ ਦੇ ਇੱਕ ਭੈਣ ਯਾਨੀ ਆਪਣੇ ਭਰਾ ਦੇ ਰੱਖੜੀ ਬੰਨ੍ਹ ਸਕਦੀ ਹੈ। ਪਰ ਉੱਥੇ ਸਵਾਲ ਇਹ ਵੀ ਉੱਠੇ ਸੀ ਕਿ Bikram Singh Majithia ਨੇ ਜਿਹੜੀਆਂ ਭੈਣਾਂ ਦੇ ਭਰਾ ਮਾਰੇ ਨੇ, ਕੀ ਉਹਨਾਂ ਨੂੰ ਰੱਖੜੀ ਬੰਨ੍ਹਣ ਦਾ ਅਧਿਕਾਰ ਨਹੀਂ ਸੀ ਤੇ ਜਾਂ ਫਿਰ ਉਹਨਾਂ ਨੂੰ ਯਾਦ ਨਹੀਂ ਆਉਂਦੀ ਸੀ? ਇਹ ਗੱਲਾਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਧਰੀਆਂ ਨੇ, ਬਹੁਤ ਸਾਰੇ ਚੈਨਲਾਂ ਨੇ ਧਰੀਆਂ ਨੇ। ਤਾਂ ਹੁਣ ਪੰਜਾਬ ਦੇ ਲੋਕਾਂ ਨੂੰ ਇੱਕ ਅਪੀਲ ਹੈ ਕਿ ਦੇਖੋ, ਆਉਣ ਵਾਲਾ ਸਮਾਂ ਪੰਜਾਬ ਦੇ ਅੰਦਰ ਬਹੁਤ ਭਿਆਨਕ ਹੋ ਸਕਦਾ ਹੈ। ਜੇਕਰ ਪੰਜਾਬ ਦੀ ਜਨਤਾ ਗਲਤ ਡਿਸੀਜਨ ਲੈਂਦੀ ਹੈ ਤੇ ਇਹਨਾਂ ਬਾਦਲਾਂ ਨੂੰ ਲੈ ਕੇ ਆਉਂਦੀ ਹੈ ਪੰਜਾਬ ਦੇ ਅੰਦਰ, ਤਾਂ ਪੰਜਾਬ ਨੂੰ ਉਹਦਾ ਹਰਜਾਨਾ ਭੁਗਤਣਾ ਤੈਅ ਹੈ। ਇਹ ਗੱਲ ਗਾਰੰਟੀ ਦੀ ਹੈ, ਕਿਉਂਕਿ ਸਾਰਾ ਪੰਜਾਬ ਜਾਣਦਾ ਕਿ ਜਿਹੜੇ ਲੋਕ 25 ਸਾਲਾਂ ਤੱਕ ਤੁਹਾਡੇ ਉੱਤੇ ਰਾਜ ਕਰ ਗਏ ਤੇ ਉਹ ਲੋਕ ਕੁਝ ਨਹੀਂ ਕਰ ਪਾਏ ਤੇ ਅੱਜ ਕਰਨਗੇ ਕੀ? ਸੋ ਇਸ ਕਰਕੇ ਅਪੀਲ ਹੈ ਕਿ ਜਿਹੜੀ ਸਰਕਾਰ ਕੁਝ ਕਰਨਾ ਚਾਹੁੰਦੀ ਹੈ, ਉਹਦੇ ਹੱਕ ਦੇ ਵਿੱਚ ਖੜਨਾ ਸਾਡੇ ਪੰਜਾਬੀਆਂ ਦਾ ਧਰਮ ਵੀ ਹੈ ਤੇ ਫਰਜ਼ ਵੀ ਹੈ। ਤਾਂ ਠੀਕ ਹੈ, ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਰਿਪੋਰਟ ਤੁਸਾਂ ਵੇਖੀ ਏ, ਬਹੁਤ ਅਹਿਮ ਕਿਸਮ ਦੀ ਅਪਡੇਟ। ਇੱਥੇ ਇਹਨਾਂ ਨੇ ਬਿਕਰਮ ਮਜੀਠੀਏ ਦੀ ਗੱਲ ਕੀਤੀ ਏ। ਬਿਕਰਮ ਮਜੀਠੀਏ ਦੇ ਬਾਰੇ ਚ ਗਲਾਂ ਹੁੰਦੀਆਂ ਪਈਆਂ ਨੇ ਕਿ ਆਮ ਆਦਮੀ ਪਾਰਟੀ ਜਿਹੜਾ ਹੈ ਵਿਜੀਲੈਂਸ ਨੂੰ ਚਲਾਨ ਪੇਸ਼ ਕਰਨ ਚੱਲੀ ਏ ਤੇ ਉਦੋਂ ਬਾਅਦ ਬਿਕਰਮ ਮਜੀਠੀਏ ਦਾ ਜੇਲ੍ਹੋਂ ਬਾਹਰ ਨਿਕਲਣਾ ਬਹੁਤ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਏਗਾ ਤੇ ਇੱਥੇ ਵੱਡੀ ਸਜ਼ਾ 20 ਸਾਲ ਦੀ ਸੁਣਾਈ ਜਾਏਗੀ। ਤੇ ਇੱਥੇ ਇਹ ਜਿਹੜੇ ਨੇ, ਜਿਹੜਾ ਹੈ ਨਾ, ਠੀਕ ਹੈ, ਇੱਕ ਅਨੁਮਾਨ ਜਿਹੜਾ ਉਹ ਲਾਇਆ ਜਾਂਦਾ ਪਿਆ। ਤੇ ਇੱਥੇ ਇਹਨਾਂ ਨੇ ਗੱਲ ਕੀਤੀ ਕਿ ਉਹ ਖਾਨਦਾਨ, ਲਾਈਕ ਇੱਥੇ ਸੁਖਬੀਰ ਬਾਦਲ ਨਾਲ ਬਿਕਰਮ ਮਜੀਠੀਏ ਜਿਹੇ ਲੋਕ ਨੇ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਤਬਾਹੀ ਮਚਾਈ, ਕਮ ਖਰਾਬ ਕੀਤੇ, ਮਾਵਾਂ ਦੇ ਜਿਹੜੇ ਪੁੱਤ ਨੇ ਉਹ ਖੋਹ ਲਏ, ਕਿੰਨੇ ਹੀ ਇੱਥੇ ਇਹਨਾਂ ਨੇ, ਠੀਕ ਹੈ, ਕਤਲ ਕਰਾਏ ਕਿ ਅਸੀਂ ਗਿਣ ਵੀ ਨਹੀਂ ਸਕਦੇ, ਠੀਕ ਹੈ। ਤੇ ਉਹ ਹੁਣ, ਠੀਕ ਹੈ, ਪਰੇਸ਼ਾਨ ਨੇ ਤੇ ਸਰਕਾਰ ਦੇ ਅੱਗੇ ਤਰਲੇ ਪਾਉਂਦੇ ਪਏ ਨੇ, ਉਹਨਾਂ ਦੇ ਅੱਗੇ ਗਿੜਗੜਾਉਂਦੇ ਪਏ ਨੇ ਕਿ ਸਾਨੂੰ ਮਿਲਣ ਦੀ ਵੀ ਇਜਾਜ਼ਤ ਨਹੀਂ ਲੱਭਦੀ। ਤੇ ਫਿਰ ਜਿਹੜੇ ਬਿਕਰਮ ਮਜੀਠੀਏ ਦੀ ਭੈਣ ਹੈ, ਉਹ ਧਮਕੀਆਂ ਲਾਉਂਦੀ ਵੀ ਨਜ਼ਰ ਆਉਂਦੀ ਪਈ ਹੈ ਕਿ ਕਿ ਜਦੋਂ Bikram Majithia ਬਾਹਰ ਆਏਗਾ ਤੇ ਜਦੋਂ ਅਸੀਂ ਸਰਕਾਰ ਦੇ ਵਿੱਚ ਵਾਪਸ ਆਵਾਂਗੇ ਤੇ ਇੱਕ ਇੱਕ ਨੂੰ ਅਸੀਂ ਸਿੱਧਾ ਕਰਾਂਗੇ, ਉਹਨੂੰ ਸਿੱਧਾ ਜਵਾਬ ਦੇਵਾਂਗੇ। ਇੱਥੇ ਸਿੱਧੀ ਸਿੱਧੀ ਧਮਕੀਆਂ ਵੀ ਜਿਹੜਾ ਫੈਮਿਲੀ ਦੇ ਇਹਨਾਂ ਦੇ ਲੋਕ ਨੇ, ਉਹ ਲਾਉਂਦੇ ਪਏ ਨੇ। ਤੇ ਇੱਥੇ ਜਿਹੜਾ ਸੁਖਬੀਰ ਬੱਦਲ ਹੈ, ਉਹਦੇ ਬਾਰੇ ਵਿੱਚ ਪਹਿਲਾਂ ਵੀ ਤੁਹਾਡੇ ਨਾਲ ਸ਼ੇਅਰ ਕੀਤਾ ਸੀ ਕਿ ਕਿਸ ਤਰ੍ਹਾਂ ਉਹ ਸਫਾਈਆਂ ਪੇਸ਼ ਕਰਦਾ ਪਿਆ ਤੇ ਲੋਕਾਂ ਨੂੰ ਕਹਿੰਦਾ ਪਿਆ ਕਿ ਅਸੀਂ ਇਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ। ਇਹ ਉਹੀ ਸੁਖਬੀਰ ਬੱਦਲ ਹੈ ਜਿਹਨੇ ਪੰਜਾਬ ਦੇ ਵਿੱਚ ਬਹੁਤ ਬਹੁਤ ਜ਼ਿਆਦਾ ਮਾਵਾਂ ਦੇ ਪੁੱਤ ਖੋਤੇ ਤੇ ਹੁਣ ਜਿਹੜਾ ਇੱਕ ਵਾਰੀ ਫੇਰ ਪੰਜਾਬ ਦੀ ਸਰਕਾਰ ਦੇ ਵਿੱਚ ਆਉਣ ਲਈ ਕੋਸ਼ਿਸ਼ਾਂ ਕਰਦਾ ਪਿਆ ਤੇ ਲੋਕਾਂ ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕਰਦਾ ਪਿਆ। ਤੇ ਇੱਥੇ ਬਿਲਕੁਲ ਵੀ ਪੰਜਾਬ ਦੇ ਲੋਕ ਇਹਨਾਂ ਦੀਆਂ ਗੱਲਾਂ ਵਿੱਚ ਨਾ ਆਉਣ, ਬਿਲਕੁਲ ਵੀ ਇਹਨਾਂ ਦੀਆਂ ਗੱਲਾਂ ਤੇ ਟਰਸਟ ਨਾ ਕਰਨ, ਕਿਉਂਕਿ ਇਹ ਜਦੋਂ ਵੀ ਆਉਣਗੇ ਪੰਜਾਬ ਦੇ ਵਿੱਚ ਕੋਈ ਭੈੜਾ ਹੀ ਕੰਮ ਕਰਨਗੇ, ਠੀਕ ਹੈ। ਤੇ ਤੁਸੀਂ ਬਿਲਕੁਲ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਾ। ਤੇ ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ, ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡਾ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ।